ਮੈਂ ਜੱਸੀ, ਮੈਂ ਗਾਣੇ ਲਿਖਦਾ ਵੀਰੇ। ਇੱਕ ਗਾਣਾ ਤੁਹਾਡੇ ਲਈ ਲਿਖਿਆ, ਬਹੁਤ ਘੈਂਟ।
ਵੀਰੇ, ਆ ਭਿੰਦੇ ਨੂੰ ਭੇਜ ਦਿਓ, ਆਪਣੇ ਗਾਣੇ ਦਾ ਨੰਬਰ ਲੈ ਲਓ।
ਉਹ ਵੀਰਾ ਫੋਨ ਨਹੀਂ ਚੱਕਦਾ ਜੀ, WhatsApp ਤੇ ਮੈਸੇਜ ਵੀ ਨਹੀਂ ਦੇਖਦਾ। ਵੀਰੇ, ਇੱਕ ਮਿੰਟ ਲੱਗਣਾ ਬਸ, ਕੱਲਾ ਮੁਖੜਾ ਸੁਣਾ ਦਿਆਂ। ਮੇਰਾ ਜੀ ਕਰਦਾ ਕੋਈ ਲਿਖਣੇ ਨੂੰ, ਪਰ ਅੱਖਰ ਥੁੜਦੇ ਤੇਰੇ ਲਈ। ਨਖਰਾ ਤੋਰ ਹੁਸਨ ਲਿਆਕਤ, ਕੀ ਲਿਖਾਂ ਤੇਰੇ ਚਿਹਰੇ ਲਈ। ਤੈਨੂੰ ਪਾਉਣਾ ਰੱਬ ਦੇ ਵਰਗਾ ਹੈ, ਮੇਰੇ ਵਰਗੇ ਨੂੰ ਪਾਉਣਾ ਤੇਰੇ ਲਈ। ਘੈਂਟ ਆ ਨਾ ਵੀਰੇ? ਤੁਸੀਂ ਗਾਤਾ ਨਾ, ਅੱਗ ਲੱਗ ਜਾਣੀ ਹੈ ਮਾਰਕੀਟ 'ਚ। ਵੀਰੇ, ਕਾਪੀਆਂ ਭਰੀਆਂ ਪਈਆਂ, ਤੁਸੀਂ ਬਸ ਹੁਕਮ ਕਰੋ।
ਗੁੱਸਾ ਨਾ ਕਰੀ ਮੇਰੇ ਵੀਰ, ਬਸ ਕਾਪੀਆਂ ਹੀ ਕਾਲੀਆਂ ਕੀਤੀਆਂ ਨੇ। ਹੂੰ।
ਓਏ, ਮੈਨੂੰ ਪਤਾ ਫਲਾਪ ਗਾਣਾ ਰਿਕਾਰਡ ਕਰਨ ਚੱਲਿਆ। ਜਾ ਤੂੰ ਲਾਇਕ ਨਹੀਂ ਮੇਰੇ ਗਾਣਿਆਂ ਦੇ। ਹੈ ਵੱਡਾ ਸੰਗਤਾਰ।
ਰੁਕੋ।
ਉਹ ਕੀ ਹੋ ਗਿਆ? ਉਹ
ਤੇਰਾ ਦਿਮਾਗ ਸੈੱਟ ਹੈ? ਪਤਾ ਹੈ ਉਹ ਕਿੰਨਾ ਵੱਡਾ ਸਟਾਰ ਹੈ?
ਵੱਡਾ ਸਟਾਰ ਆ ਤਾਂ ਮੈਂ ਹੀ ਕਰਾਂ, ਮੈਂ ਘੱਟ ਆ ਕਿਸੇ ਤੋਂ? ਮੇਰਾ ਵੀ ਨਾਂ ਜੱਸੀ ਧਾਲੀਵਾਲ ਆ।
ਓ ਹੈਲੋ, ਹਜੇ ਤੂੰ ਨਾ ਕੱਟ 'ਚ ਵੀ ਨਹੀਂ ਆਉਂਦਾ, ਉਹਨੂੰ ਪੂਰੀ ਦੁਨੀਆ ਜਾਣਦੀ ਹੈ ਤੇ ਤੈਨੂੰ ਪ੍ਰੋਪਰ ਪਿੰਡ ਦੇ ਵੀ ਨਹੀਂ।
ਹਾਂ ਠੀਕ ਆ, ਆ ਜਾਊਗਾ ਮੇਰਾ ਵੀ ਟਾਈਮ।
ਲੋਕਾਂ ਨੂੰ ਗਾਲਾਂ ਕੱਢ ਕੱਢ ਕੇ ਨਹੀਂ ਆਊਗਾ, ਨਾਲੇ ਮੇਰਾ ਕੰਮ ਵੀ ਖਰਾਬ ਕਰਤਾ।
ਤੇ ਤੂੰ ਚੱਲ ਜਾ, ਮੈਂ ਤੇਰੀ ਬਾਂਹ ਫੜੀ ਆ?
ਨਹੀਂ, ਤੈਨੂੰ ਕੀ ਲੱਗਦਾ ਹੁਣ ਉਹ ਮੈਨੂੰ ਮਿਲਣ ਆਊਗਾ?
ਉਹ ਗੱਲਾਂ ਗੱਲਾਂ 'ਚ ਕਿਤੇ ਮੇਰੀ ਗਰੀਬ ਦੀ ਪੇਮੈਂਟ ਹੀ ਨਾ ਭੁੱਲ ਜਿਓ।
ਉਹ ਕਰ ਦੂੰਗਾ, ਤੇਰਾ ਕਿਹੜਾ ਢਾਈ ਲੱਖ ਆ।
ਉਹ ਬਾਈ, ਗੁੱਸੇ ਕਾਹਨੂੰ ਹੁੰਨਾ? ਮੈਂ ਸਮਝ ਸਕਦਾ ਤੇਰਾ ਦਰਦ, ਮੈਂ ਵੀ ਪਹਿਲਾਂ ਸਿੰਗਰ ਹੀ ਹੁੰਦਾ ਸੀ।
ਹਾਂਜੀ ਬ్రో, ਸੁਣ ਕੇ।
ਇੱਕ ਦੋ ਤਿੰਨ ਸਟਾਰਟ।
ਯਾਰ ਦਾ ਕੱਲਾ ਕੱਲਾ ਫੈਰ ਦੇਖੀ ਗਿੱਟਿਆਂ 'ਚ ਮਾਰਦਾ, ਕੱਲਾ ਕੱਲਾ ਫੈਰ ਦੇਖੀ ਗਿੱਟਿਆਂ 'ਚ ਮਾਰਦਾ।
ਬੈਠ ਬੈਠ। ਮਾਰਦਾ। ਹੂੰ, ਓਕੇ ਓਕੇ, ਪਰਫੈਕਟ ਬ్రో।
ਸਰ ਠੀਕ ਹੈ ਬਾਈ?
ਆਜੋ ਆਜੋ, ਓਕੇ ਠੀਕ ਆ।
ਬਸ ਮੈਂ ਵਾਸ਼ਰੂਮ ਹੋ ਕੇ ਆਉਣਾ।
ਹਾਂਜੀ ਦੱਸੋ ਬ్రో।
ਮੈਂ ਜੱਸੀ ਵੀਰੇ, ਉਹ ਰਾਣੇ ਬਾਈ ਦੀ ਕਾਲ ਆਈ ਹੋਣੀ, ਗਾਣਾ ਕਰਾਉਣਾ ਸੀ।
ਕਰ ਦਿਆਂਗੇ, ਡੇਢ ਲੱਖ ਲੱਗੇਗਾ।
ਪ- ਰਾਣਾ ਬਾਈ ਤਾਂ ਕਹਿੰਦਾ ਸੀ ਸੱਠ ਪੈਂਹਠ ਹਜ਼ਾਰ ਲੱਗੂਗਾ ਜੀ।
ਉਹ ਬ్రో, ਸੱਠ ਹਜ਼ਾਰ ਤਾਂ ਮੇਰੀ ਫੀਸ ਆ, ਜਿਹਦੇ ਵਿੱਚ ਮਿਊਜ਼ਿਕ ਤੇ ਕੰਪੋਜੀਸ਼ਨ ਕਰਨਾ ਹੈ, ਬਾਕੀ ਮਿਕਸ ਮਾਸਟਰਿੰਗ ਮੁੰਬਈ ਤੋਂ ਕਰਵਾਣੀ ਆ।
ਪਰ ਕੰਪੋਜੀਸ਼ਨ ਤੁਹਾਨੂੰ ਕਰਨੀ ਨਹੀਂ ਪੈਣੀ, ਕੰਪੋਜੀਸ਼ਨ ਮੇਰੀ ਆਪਣੀ ਆ।
ਦੇਖੋ, ਸੱਠ ਸੁੱਠ ਨਹੀਂ, ਪਝੱਤਰ ਹਜ਼ਾਰ ਰੁਪਇਆ ਲੱਗੇਗਾ ਜੇ ਗਾਣਾ ਕਰਨਾ ਹੈ ਤਾਂ।
ਠੀਕ ਆ ਵੀਰੇ।
ਅੱਗੇ ਤੁਹਾਡੀ ਮਰਜ਼ੀ ਆ। ਜੱਸੀ ਆ ਅਮਨ ਵੀਰੇ, ਅਮਨ ਵੀਰੇ ਆ ਜੱਸੀ ਆ। ਉਹ ਕਿੱਥੋਂ?
ਸਨੌਰ ਤੋਂ।
ਹਾਂ ਤੇ ਵੀਰੇ ਅਮਨ ਵੀਰਾ, ਅ, ਪ੍ਰਿੰਸ ਵੀਰੇ ਤਾਂ ਸਾਰਾ ਕੰਮ ਸਾਂਭਦਾ ਹੈ।
ਕਿਆ ਬਾਤ ਆ ਵੀਰੇ, ਪ੍ਰਿੰਸ ਵੀਰਾ ਵੀ ਆਇਆ?
ਨਹੀਂ, ਬਾਈ ਦਾ ਅੱਜ ਸ਼ੂਟ ਆ ਕਸੌਲੀ।
ਅੱਛਾ ਅੱਛਾ।
ਨਿੱਕ ਬ్రో ਯਾਰ, ਸਾਡੇ ਵਾਲਾ ਅਨਾਉਂਸਰ ਚੱਲਿਆ ਕੈਨੇਡਾ, ਉਹਦੀ ਸਿਸਟਰ ਦਾ ਵਿਆਹ। ਕੋਈ ਅਨਾਉਂਸਰ ਮਿਲ ਸਕਦਾ ਦੋ ਕੁ ਮਹੀਨੇ ਲਈ, ਜਿਹੜਾ ਸੀਜ਼ਨ ਕਢਾ ਦੇ?
ਬ్రో ਮੈਂ ਵੇਖ ਕੇ ਦੱਸਦਾ।
ਚੱਲ ਫਿਰ ਮੈਂ ਨਿਕਲਦਾ ਤੇ ਗਾਣਾ ਮੇਲ ਕਰਦੀ।
ਓਕੇ ਹੋ ਜਾਏਗਾ, ਕਰਦਾ ਸੈਂਡ।
ਚੰਗਾ, ਓਕੇ, ਚੰਗਾ ਬਾਈ।
ਨਹੀਂ, ਮੈਂ ਦੱਸੂਗਾ।
ਜੱਸੀ ਓਏ।
ਪੱਕਾ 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 ਪੱਕਾ।
ਵੀਰੇ।
ਇੱਕ ਮਿੰਟ, ਮੈਂ ਕਰਦਾ ਕਾਲ ਬੈਕ। ਹਾਂਜੀ।
ਵੀਰੇ, ਮੈਂ ਕਰ ਲੈਣਾ ਅਨਾਉਂਸਮੈਂਟ।
ਪਹਿਲਾਂ ਕਦੇ ਕੀਤੀ ਅਨਾਉਂਸਮੈਂਟ?
ਉਹ ਸਾਡੇ ਇਲਾਕੇ ਤਾਂ ਨੇੜੇ ਤੇੜੇ ਮੇਲਾ ਅੱਛੇ ਨੂੰ ਮੇਰੇ ਤੋਂ ਬਿਨਾਂ ਹੋ ਹੀ ਨਹੀਂ ਸਕਦੇ। ਮੈਂ ਕੋਰਸ ਵੀ ਵਧੀਆ ਕਰ ਲੈਣਾ ਵੀਰੇ।
ਠੀਕ ਆ, ਮੈਂ ਕਰਦਾ ਪ੍ਰਿੰਸ ਵੀਰੇ ਨਾਲ ਗੱਲ, ਫਿਰ ਤੈਨੂੰ ਦੱਸਦਾ।
ਠੀਕ ਹੈ ਵੀਰੇ।